ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਸਾਜਨੜਾ। ਦਾਸ ਕੀਰਤਨ ਸੁਣ ਰਿਹਾ ਸੀ ਦਰਬਾਰ ਸਾਹਿਬ ਤੋਂ। ਗੁਰਬਾਣੀ ਦਾ ਹਰ ਇੱਕ ਅੱਖਰ ਬਹੁਤ ਪਿਆਰਾ ਹੈ ਔਰ ਸੱਚਾ ਹੈ। ਸਾਜਨੜਾ, ਸੱਜਣ ਨੂੰ ਜਦੋਂ ਅਸੀਂ ਬਹੁਤ ਪਿਆਰ ਨਾਲ ਕਹਿੰਦੇ ਹਾਂ, ਸਾਜਨੜਾ ਕਹਿੰਦੇ। ਸੱਜਣ, ਸੱਜਣ ਸ਼ਬਦ ਹੈ, ਇਹ ਬਹੁਤ ਉੱਚਾ ਸ਼ਬਦ ਹੈ, ਬਹੁਤ ਨੇੜਤਾ ਵਾਲਾ ਸ਼ਬਦ ਹੈ, ਜਿਹਨੂੰ ਅਸੀਂ ਸੱਜਣ ਕਹਿ ਸਕੀਏ। ਇਸ ਤੋਂ ਥੱਲੇ ਥੱਲੇ ਬੜਾ ਕੁਛ ਹੈ, ਪਰ ਸੱਜਣ, ਬੇਲੀ, ਮਿੱਤਰ, ਇਹ ਜਿਹੜਾ ਇਹ ਅਵਸਥਾ ਹੈ ਜਾਂ ਇਹ ਰਿਸ਼ਤਾ ਹੈ, ਇੱਥੇ ਕੋਈ ਲੁਕੋ ਨਹੀਂ ਹੁੰਦਾ ਆਪਸ ਵਿੱਚ। ਹਰ ਇੱਕ ਚੀਜ਼ ਦਾ ਇੱਕ ਦੂਜੇ ਬਾਰੇ ਪਤਾ ਹੁੰਦਾ। ਤੇ ਗੁਰੂ ਮਹਾਰਾਜ ਕਹਿੰਦੇ ਉਹ ਸਾਡਾ ਸੱਜਣ ਹੈ ਤੇ ਮੇਰੇ ਨਿਕਟ ਹੀ ਖੜਾ ਹੈ, ਨਾਲ ਹੀ ਖੜਾ ਹੈ, ਹਰ ਇੱਕ ਦੇ ਨਾਲ ਖੜਾ ਹੈ। ਹਰ ਸਾਜਨ ਸਭ ਕੇ ਨਿਕਟ ਖੜਾ, ਉਹ ਸਭ ਦੇ ਨੇੜੇ ਖੜਾ ਹੈ। ਜਾਨੀਅੜਾ ਹਰ ਜਾਨੀਅੜਾ, ਉਹ ਜਾਣਦਾ ਵੀ ਹੈ, ਉਹ ਜਾਨੀ ਵੀ ਹੈ। ਸੋ ਪਿਆਰਿਓ, ਇਹ ਜਿਹੜੀ ਵਿਚਾਰ ਹੈ, ਇਹ ਵਿਰਲਿਆਂ ਨੂੰ ਭਾਉਂਦੀ ਹੈ। ਪਹਿਲੀ ਗੱਲ ਤਾਂ ਇਹਨੂੰ ਭੁੱਖ ਨਹੀਂ ਲੱਗਦੀ, ਇਹ ਜਗਿਆਸੂ ਨਹੀਂ ਬਣਦਾ। ਇਹਦੀ ਭੁੱਖ ਸਿਰਫ ਪਦਾਰਥਾਂ ਤੱਕ ਸੀਮਤ ਰਹਿੰਦੀ ਹੈ। ਪਦਾਰਥ ਜਿਹੜੇ ਨੇ ਇਹ ਸਰੀਰ ਦਾ ਵਿਸ਼ਾ ਨੇ। ਸਰੀਰ ਜਿਹੜਾ ਹੈ ਇਹ ਜੜ ਹੈ, ਸੋ ਇਹ ਜੜਤਾ 'ਚ ਹੀ ਰਹਿੰਦਾ ਸਾਰੀ ਉਮਰ ਪਦਾਰਥਾਂ ਦੇ ਵਿੱਚ। ਇਹ ਜੜ ਹੈ, ਪਦਾਰਥ ਜੜ ਹੈ, ਜੜ ਵਿੱਚ ਸੁੱਖ ਨਹੀਂ ਹੈ, ਦੁੱਖ ਹੈ, ਤਾਂ ਇਹ ਵੀ ਦੁੱਖਾਂ 'ਚ ਹੀ ਰਹਿੰਦਾ ਸਾਰੀ ਉਮਰ।
ਇਹਦੀ ਭੁੱਖ ਪਦਾਰਥਾਂ ਨਾਲ ਇਹਦਾ ਇੰਨਾ ਕੁ ਸੰਬੰਧ ਹੈ ਜਨਮਾਂ ਜਨਮਾਂ ਦਾ। ਜਦੋਂ ਮੱਛੀ ਸੀ ਉਦੋਂ ਵੀ ਇਹ ਖਾਂਦਾ ਸੀ, ਘੋੜਾ ਬਣ ਕੇ ਵੀ ਖਾਂਦਾ ਰਿਹਾ, ਸ਼ੇਰ ਬਣ ਕੇ ਵੀ ਖਾਂਦਾ ਰਿਹਾ। ਇਹਦੀ ਜ਼ੁਬਾਨ ਨੂੰ ਪਦਾਰਥਾਂ ਦੇ ਰਸ ਲੱਗ ਗਏ, ਜਿਹੜੇ ਕਿ ਹੁਣ ਮਨੁੱਖਾ ਜਨਮ ਵਿੱਚ ਜਿੱਥੇ ਇਹਨੂੰ ਪਰਮੇਸ਼ਰ ਨੇ ਵਿਵੇਕ ਬੁੱਧੀ ਬਖਸ਼ ਦਿੱਤੀ ਨਾਲ ਇੱਕ ਵੱਡੀ ਚੀਜ਼। ਬੁੱਧੀ ਤਾਂ ਸਾਰੇ ਪੰਛੀਆਂ ਕੋਲ ਹੈਗੀ ਆ, ਬੁੱਧੀ ਸਾਰਿਆਂ ਕੋਲ ਹੈਗੀ, ਬੁੱਧੀ ਕੀੜੀ ਕੋਲੇ ਵੀ ਹੈਗੀ ਆ, ਬੁੱਧੀ ਹਾਥੀ ਕੋਲੇ ਵੀ ਹੈਗੀ ਆ। ਕੀੜੀ ਦੀ ਬੁੱਧੀ ਕਹਿੰਦੀ ਹੈ ਵੀ ਇਕੱਠਾ ਕਰ ਲਓ, ਚਾਹੇ ਇੱਕ ਕਿਣਕਾ ਹੀ ਖਾਣਾ ਹੈ, ਪਰ ਲੱਗੇ ਰਹੋ, ਇਕੱਠਾ ਕਰੀ ਚੱਲੋ, ਇਕੱਠਾ ਕਰੀ ਚੱਲੋ। ਇਹ ਕੀੜੀ ਦੀ ਬੁੱਧੀ ਹੈ। ਹਾਥੀ ਕਹਿੰਦਾ ਵੀ ਚਾਹੇ ਮੈਂ ਨੌ ਮਣ ਖਾਣਾ ਹੈ, ਇਕੱਠਾ ਨਹੀਂ ਕਰਨਾ। ਜੇ ਹਾਥੀ ਇਕੱਠਾ ਕਰਨ ਲੱਗ ਜੇ ਕਿੰਨਾ ਇਕੱਠਾ ਕਰੇਗਾ ਉਹ ਪਿਆਰਿਓ? ਪਰ ਹਾਥੀ ਇਕੱਠਾ ਨਹੀਂ ਕਰਦਾ, ਉਹਦੀ ਬੁੱਧੀ ਐਸੀ ਬਖਸ਼ੀ ਮਾਲਕ ਨੇ। ਤੋ ਇਹ ਸਾਰੀਆਂ ਬੁੱਧੀਆਂ ਇਹਦੇ ਅਜੇ ਵੀ ਅੰਦਰ ਉਹ ਬੈਠੀਆਂ ਹੋਈਆਂ ਨੇ, ਇਕੱਠਾ ਕਰੀ ਜਾਂਦਾ ਹੈ ਪਦਾਰਥ, ਤੋ ਇਸ ਤੋਂ ਅੱਗੇ ਨਹੀਂ ਵੱਧਦਾ। ਜੇ ਇਸ ਤੋਂ ਅੱਗੇ ਵੱਧਦਾ ਫਿਰ ਕਹਿੰਦਾ ਮੈਨੂੰ ਹੁਣ ਵੈ ਬੱਲੇ ਬੱਲੇ ਚਾਹੀਦੀ ਹੈ, ਪਦਾਰਥ ਮੇਰੇ ਕੋਲ ਬਹੁਤ ਹੋ ਗਿਆ, ਪੈਸਾ ਬਹੁਤ ਹੋ ਗਿਆ, ਹੁਣ ਮੇਰੀ ਵਾਹ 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 ਹੋਵੇ। ਇਹ ਵੀ ਕਿਸੇ ਕੰਮ ਦੀ ਨਹੀਂ ਹੈ। ਮੈਂ ਅਮਰ ਹੋ ਜਾਵਾਂ, ਮੈਨੂੰ ਦੁਨੀਆ ਜਾਣੇ, ਮੈਨੂੰ ਸਾਰੇ ਸਲਾਮਾਂ ਕਰਨ, ਮੇਰਾ ਹੁਕਮ ਚੱਲੇ। ਗੁਰੂ ਨਾਨਕ ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਪਿਆਰਿਆ, ਚਾਹੇ ਚਾਰ ਯੁੱਗਾਂ ਦੀ ਉਮਰ ਲੈ ਲੈ, ਹੋਰ ਦਸੂਣੀ ਹੋਏ ਦਸ ਗੁਣਾ ਹੋਰ ਲੈ ਲੈ, ਨਵਾਂ ਖੰਡਾਂ ਵਿੱਚ ਜਾਣੀਆਂ, ਸਾਰੇ ਨੌ ਖੰਡਾਂ ਵਿੱਚ ਤੈਨੂੰ ਜਾਣਦੇ ਹੋਣ, ਤੈਨੂੰ ਵਾਹ ਵਾਹ ਕਰਦੇ ਹੋਣ, ਨਾਲ ਚੱਲੇ ਸਭ ਕੋਈ, ਤੇਰੇ ਨਾਲ ਚੱਲਣ ਨੂੰ ਤਿਆਰ ਹੋਣ, ਤੇਰਾ ਹੁਕਮ ਮੰਨਦੇ ਹੋਣ। ਚੰਗਾ ਨੋ ਰਖਾਏ ਕੇ ਜਸ ਕੀਰਤ ਜਾਗ ਲਏ, ਦੁਨੀਆ ਤੇਰਾ ਜਸ ਕੀਰਤ ਕਰਦੀ ਹੋਵੇ। ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੈ ਕਿ ਜੇਕਰ ਪਰਮੇਸ਼ਰ ਦੀ ਤੇਰੇ ਉੱਤੇ ਨਜ਼ਰ ਮਿਹਰ ਨਹੀਂ ਹੋਈ, ਭਾਵ ਤੈਨੂੰ ਭੁੱਖ ਨਹੀਂ ਲੱਗੀ ਨਾਮ ਦੀ, ਭਾਵ ਤੇਰੇ ਅੰਦਰ ਜਗਿਆਸਾ ਪੈਦਾ ਨਹੀਂ ਹੋਈ। ਪਿਆਰੋ, ਪਰਮੇਸ਼ਰ ਦੀ ਨਜ਼ਰ ਕੀ ਹੈ? ਪਰਮੇਸ਼ਰ ਦੀ ਨਜ਼ਰ ਹੈ ਇਹਨੂੰ ਭੁੱਖ ਲੱਗ ਜਾਵੇ, ਇਹਨੂੰ ਜਗਿਆਸਾ ਲੱਗ ਜਾਵੇ, ਇਹਦਾ ਮੂੰਹ ਉਸ ਪਾਸੇ ਹੋ ਜਾਵੇ ਜਿੱਧਰ ਸੱਚ ਹੈ।
ਇਹਦਾ ਯੂ ਟਰਨ ਲੱਗ ਜਾਵੇ, ਬਸ ਇਹ ਕਿਰਪਾ ਉਹਦੀ। ਜਦੋਂ ਹੀ ਇਹਦਾ ਯੂ ਟਰਨ ਲੱਗ ਗਿਆ, ਉਹਨੇ ਕਿਰਪਾ ਕਰਕੇ ਇਹਦਾ ਮੁਖ ਫੇਰ ਦਿੱਤਾ ਮਾਇਆ ਵੱਲੋਂ, ਤਾਂ ਫੇਰ ਇਹ ਪਹੁੰਚੇਗਾ, ਹਰ ਹਾਲਤ 'ਚ ਪਹੁੰਚੇਗਾ, ਉਸ ਅਵਸਥਾ ਤੇ ਪਹੁੰਚ ਜਾਏਗਾ ਜਿੱਥੇ ਚੁੱਪ ਹੈ, ਜਿੱਥੇ ਕਹਿੰਦਾ ਵੀ ਹੁਣ ਚੁੱਪ ਹੈ ਮੈਂ, ਬਸ ਹੁਣ ਮੈਂ ਬੋਲ ਨਹੀਂ ਸਕਦਾ, ਹੁਣ ਮੈਂ ਦੱਸ ਨਹੀਂ ਸਕਦਾ। ਪਰ ਉਹਨੂੰ ਹੁਕਮ ਹੁੰਦਾ, ਫਿਰ ਉਹਨੂੰ ਹੁਕਮ ਹੁੰਦਾ ਹੈ ਕਿ ਬੋਲਣਾ ਹੈ, ਕਿਉਂਕਿ ਤੈਨੂੰ ਵੀ ਕਦੇ ਕੋਈ ਬੋਲਦਾ ਮਿਲਿਆ ਸੀ, ਕਦੇ ਕੋਈ ਬੋਲਿਆ ਸੀ, ਤੇਰੇ ਕੰਨਾਂ 'ਚ ਉਹ ਆਵਾਜ਼ ਪਈ ਤੇ ਤੈਨੂੰ ਭੁੱਖ ਲੱਗ ਗਈ। ਉਹਦੇ ਬੋਲਣ ਨਾਲ ਪਰਮੇਸ਼ਰ ਬੋਲਿਆ ਸੀ, ਉਹ ਉਹ ਤੇਰੇ ਤੇ ਨਜ਼ਰ ਮਿਹਰ ਹੋਈ ਸੀ, ਤੈਨੂੰ ਭੁੱਖ ਲੱਗ ਗਈ, ਤੂੰ ਭੋਜਨ ਖਾਧਾ, ਤੂੰ ਆਨੰਦਮਈ ਹੋ ਗਿਆ। ਤੇ ਹੁਣ ਤੂੰ ਭੋਜਨ ਖਾ ਕੇ ਮਸਤ ਹੋ ਕੇ ਬੈਠਣਾ, ਠੀਕ ਆ, ਮਸਤੀ ਲੈ, ਆਨੰਦ ਲੈ, ਪਰ ਚੁੱਪ ਕਰਕੇ ਬੈਠਣਾ, ਹੋਰਨਾਂ ਨੂੰ ਵੀ ਭੁੱਖ ਲੱਗੇ, ਹੋਰ ਵੀ ਆਨੰਦ ਲੈਣ, ਦੁਖੀ ਹੋ ਰਹੇ ਨੇ, ਬਹੁਤ ਦੁੱਖ ਹੋ ਰਿਹਾ ਇਸ ਵੇਲੇ ਤਾਂ ਹਿੰਦੁਸਤਾਨ ਦਾ, ਇਸ ਦੇਸ਼ ਦਾ, ਇਸ ਸੰਸਾਰ ਦਾ ਕਹਿ ਲਓ, ਬਹੁਤ ਬੁਰਾ ਹਾਲ ਹੈ। ਮਨੁੱਖ ਦਾ ਬਹੁਤ ਬੁਰਾ ਹਾਲ ਹੈ। ਮਨੁੱਖ ਨੇ ਇਹ ਪਸ਼ੂ ਪੰਛੀ ਵੀ ਤੰਗ ਕਰ ਦਿੱਤੇ, ਜਿਨ੍ਹਾਂ ਦਾ ਕਦੇ ਸੁਭਾਅ ਨਹੀਂ ਬਦਲਦਾ। ਜਿਹੜੇ ਪਸ਼ੂ ਪੰਛੀ ਹਮੇਸ਼ਾ ਆਨੰਦ 'ਚ ਰਹਿੰਦੇ ਨੇ, ਇਹਨੇ ਉਹਨਾਂ ਨੂੰ ਵੀ ਦੁਖੀ ਕਰ ਦਿੱਤਾ। ਜੰਗਲ ਵੱਢ ਵੱਢ ਕੇ ਉੱਥੇ ਕਹਿੰਦੇ ਕਲੋਨੀਆਂ ਬਣਾਉਣੀਆਂ ਨੇ। ਹਾਥੀ ਦੁਖੀ ਨੇ, ਪੰਛੀ ਦੁਖੀ ਨੇ, ਹਿਰਨ ਦੁਖੀ ਨੇ, ਕਿੱਥੇ ਜਾਣ ਉਹ? ਆ ਇੱਕ ਵੀਡੀਓ ਦੇਖੀ ਸੀ, ਇੱਕ ਹਾਥੀ ਨੇ ਮੁਕਾਬਲਾ ਕੀਤਾ ਜੇਸੀਬੀ ਦਾ, ਉਹਨੂੰ ਚੱਕ ਚੱਕ ਕੇ ਮਾਰਿਆ ਵੀ ਕਿਉਂ ਕਿਉਂ ਦਰਖਤ ਪੁੱਟਦੇ ਹੋ? ਉਸ ਹਾਥੀ ਨੂੰ ਕਾਬੂ ਕਰਕੇ ਪਿੰਜਰੇ 'ਚ ਪਾ ਦਿੱਤਾ। ਇਹ ਮਨੁੱਖ ਕਰਦਾ ਹੈ। ਇਹ ਕੁਦਰਤ ਦਾ ਦੁਸ਼ਮਣ ਹੋ ਗਿਆ, ਰਹੇਗਾ ਕਿੱਥੇ ਫਿਰ ਇਹ? ਜਦੋਂ ਆਪਣੇ ਆਲੇ ਦੁਆਲੇ ਨੂੰ ਖਰਾਬ ਕਰਨਾ ਸ਼ੁਰੂ ਕਰਤਾ, ਫਿਰ ਰਹੇਗਾ ਕਿੱਥੇ? ਸੋ ਪਿਆਰਿਓ, ਜਦੋਂ ਰੱਬ ਬੋਲਦਾ ਹੈ, ਨਜ਼ਰ ਕਰਦਾ ਹੈ ਸੰਤਾਂ ਰਾਹੀਂ, ਗੁਰੂ ਦੀ ਬਾਣੀ ਰਾਹੀਂ, ਇਹਦੇ ਕੰਨਾਂ 'ਚ ਗੁਰਬਾਣੀ ਪੈਂਦੀ ਹੈ, ਸੰਤਾਂ ਦੀ ਰਸਨਾ ਤੋਂ ਪੈਂਦੀ ਹੈ। ਆਮ ਤਾਂ ਗੁਰਬਾਣੀ ਪੜ੍ਹਦੇ ਨੇ, ਗੁਰੂ ਘਰਾਂ 'ਚ ਬਾਣੀ ਸਪੀਕਰਾਂ 'ਚ ਪੜ੍ਹਦੇ ਨੇ, ਕਿੰਨੇ ਕੁ ਕਿੰਨੇ ਕੁ ਨੂੰ ਭੁੱਖ ਲੱਗਦੀ ਹੈ?
ਪਰ ਸੰਤ ਦੀ ਰਸਨ ਤੋਂ ਬੋਲਿਆ ਹੋਇਆ ਬਾਣੀ ਦਾ ਜਾਪ, ਸੰਤਾਂ ਦੀ ਰਸਨ ਦੇ ਉੱਤੇ ਜੋ ਬੈਠਾ ਹੈ ਪਰਮੇਸ਼ਰ, ਨਾਨਕ ਕਹਿਤ ਸੁਨੋ ਰੇ ਲੋਗਾ ਸੰਤ ਰਸਨ ਕੋ ਬਸਈਓ। ਗੁਰੂ ਨਾਨਕ ਕਹਿੰਦਾ ਲੋਕੋ ਸੁਣ ਲਓ, ਜਿਹੜਾ ਪਰਮੇਸ਼ਰ ਹੈ ਉਹ ਸੰਤਾਂ ਦੀ ਰਸਨਾ ਉੱਤੇ ਵਸਦਾ ਹੈ, ਸੰਤਾਂ ਦੀ ਰਸਨਾ ਉੱਤੇ ਬੈਠਾ ਹੈ, ਉੱਥੋਂ ਬੋਲਦਾ ਹੈ। ਉਹ ਬਚਨ ਨੂੰ ਮੰਨ ਲਓ, ਪਰ ਮੰਨੇਗਾ ਉਹ ਜਿਹਨੂੰ ਜਿਹਦੇ ਭਾਗ ਹੋਣਗੇ ਪਿਆਰੇ। ਸੰਤਾਂ ਕੋਲੇ ਚਾਹੇ ਕੋਈ ਵੀਹ ਸਾਲ ਤੋਂ ਰਹਿੰਦਾ ਹੋਵੇ, ਲੰਗਰ ਪਕਾਉਂਦਾ, ਸੇਵਾ ਕਰਦਾ, ਗੱਡੀਆਂ ਚਲਾਉਂਦਾ, ਭੱਜਿਆ ਫਿਰਦਾ, ਪਰ ਜਿਹੜਾ ਪਹਿਲੀ ਵਾਰੀ ਆਇਆ ਸ਼ਾਇਦ ਉਹਦੇ ਭਾਗ ਬਣ ਗਏ, ਉਹਨੇ ਗੱਲ ਸੁਣੀ, ਉਹ ਉਦੋਂ ਹੀ ਬਦਲ ਗਿਆ। ਤੇ ਜਿਹੜਾ ਰਹਿ ਰਿਹਾ ਸੀ ਕੋਲੇ ਉਹ ਉੱਥੇ ਦਾ ਉੱਥੇ ਹੀ ਖੜਾ ਅਜੇ। ਕਿਉਂ? ਰੁਚੀ, ਭੁੱਖ, ਭਾਗ ਨਹੀਂ ਬਣੇ। ਸੋ ਇਸ ਕਰਕੇ ਭਾਗ ਬਣਾਉਣ ਵਾਸਤੇ ਸਾਨੂੰ ਕੁਛ ਬੁੱਧੀ ਤੋਂ ਥੱਲੇ ਉਤਰਨਾ ਪਏਗਾ, ਭਾਵਨਾ 'ਚ ਆਉਣਾ ਪਏਗਾ, ਸੰਤੋਖ 'ਚ ਆਉਣਾ ਪਏਗਾ। ਮਾੜੀਆਂ ਭਾਵਨਾ ਵੀ ਨੇ, ਚੰਗੀਆਂ ਵੀ ਭਾਵਨਾ ਨੇ। ਮਾੜੀਆਂ ਭਾਵਨਾ, ਮਾੜੇ ਜਜ਼ਬੇ ਬਹੁਤ ਨੇ ਇਹਦੇ ਅੰਦਰ, ਪਰ ਉਹਨਾਂ ਨੂੰ ਛੱਡ ਕੇ ਚੰਗੇ ਜਜ਼ਬੇ, ਜਤ ਸਤ ਸੰਤੋਖ, ਇਹਨਾਂ ਇੱਕ ਇੱਕ ਦੀ ਬੜੀ ਲੰਮੀ ਲੰਮੀ ਵਿਆਖਿਆ ਹੈ। ਜੇ ਵਿਆਖਿਆ ਸੁਣਨੀ ਹੈ ਇਹਨਾਂ ਦੀ ਤਾਂ ਤੁਸੀਂ ਜਿਹੜੇ ਆ ਵਿਖਿਆਨ ਕਰਦੇ ਨੇ, ਕਥਾਕਾਰ ਨੇ, ਇਹਨਾਂ ਕੋਲ ਬੜੇ ਬੜੇ ਲੰਮੇ ਲੰਮੇ ਇਹਨਾਂ ਜੋੜੇ ਹੁੰਦੇ ਨੇ, ਉਹ ਸੁਣ ਸਕਦੇ ਹੋ। ਪਰ ਸਿੱਧੀ ਬਾਤ ਹੈ, ਆਪਣੇ ਜੀਵਨ ਦੇ ਵਿੱਚੋਂ ਮੈਲ ਕੱਢਣੀ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਆਹ ਦੋ ਹੀ ਗੱਲਾਂ ਕਰਨੀਆਂ ਨੇ, ਬਾਕੀ ਕਥਾਕਾਰਾਂ ਬੁੱਧੀਆਂ ਵਾਲਿਆਂ ਦੀਆਂ, ਅਕਲਾਂ ਵਾਲਿਆਂ ਦੀਆਂ ਸੁਣਨ ਦੀ ਲੋੜ ਨਹੀਂ ਹੈ, ਨਾ ਆਪਾਂ ਸੁਣੀਆਂ ਨੇ। ਸਾਨੂੰ ਪਿਆਰ ਵਾਲੇ ਮਿਲੇ, ਪਿਆਰ ਵਾਲਿਆਂ ਨੇ ਬਾਤ ਸਮਝਾਈ। ਬੁੱਧੀ ਵਾਲਿਆਂ ਕੋਲੇ ਅਕਲ ਹੈ, ਤੇਜ਼ੀ ਹੈ, ਤਿੱਖੀਆਂ ਬਾਤਾਂ ਨੇ, ਉੱਥੇ ਜਜ਼ਬੇ ਨਹੀਂ ਹੈ, ਪਿਆਰ ਨਹੀਂ ਹੈ, ਜੀਵਨ ਨਹੀਂ ਹੈ। ਬੜੇ ਹੈਰਾਨ ਹੋਈਦਾ ਕਿ ਵੱਡੇ ਵੱਡੇ ਸਥਾਨਾਂ ਤੇ ਰਹਿਣ ਵਾਲੇ ਜਿਨ੍ਹਾਂ ਨੂੰ ਸਭ ਕੁਝ ਫ੍ਰੀ ਮਿਲਦਾ ਸਥਾਨਾਂ ਉੱਤੇ, ਸੰਗਤਾਂ ਦੇ ਪੈਸੇ ਚੋਂ ਉਹਨਾਂ ਨੂੰ ਸਾਰਾ ਜੀਵਨ, ਉਹਨਾਂ ਨੂੰ ਹਰ ਇੱਕ ਵਸਤੂ ਮਿਲਦੀ ਹੈ, ਤੇ ਉਹ ਵੀ ਬਾਹਰ ਜਾ ਕੇ ਵੱਡੇ ਵੱਡੇ ਬਿਜ਼ਨਸ ਚਲਾਉਣ, ਪਤਾ ਨਹੀਂ ਕਿੱਥੇ ਲੈ ਕੇ ਜਾਣਾ ਹੈ, ਕੀ ਕਰਨਾ ਹੈ। ਇਹ ਬੁੱਧੀ ਗਿਣਤੀਆਂ ਮਿਣਤੀਆਂ 'ਚ ਪਈ ਹੋਈ ਆ। ਅਜੇ ਇਹ ਬੁੱਧੀ ਦੇ ਤਲ ਤੇ ਜੀ ਰਿਹਾ ਹੈ, ਵਿਵੇਕ ਬੁੱਧੀ ਨਹੀਂ, ਬੁੱਧੀ ਸਿਰਫ। ਇੱਕ ਕੀੜੀ ਇਕੱਠੀ ਕਰੀ ਜਾਂਦੀ ਹੈ, ਇੱਕ ਬੰਦਾ ਇਕੱਠੇ ਕਰ ਕਰ ਇਕੱਠਾ ਕਰੀ ਜਾਂਦਾ, ਦੋਵੇਂ ਬਰਾਬਰ ਨੇ। ਜਦੋਂ ਇਹ ਥੱਲੇ ਉਤਰੇਗਾ ਬੁੱਧੀ ਤੋਂ, ਜਜ਼ਬਿਆਂ 'ਚ ਆਏਗਾ, ਭਾਵਨਾ 'ਚ ਆਏਗਾ, ਅੱਛੀ ਭਾਵਨਾ 'ਚ ਆਏਗਾ, ਫਿਰ ਇਹਦੇ ਉੱਤੇ ਸਤੋਗੁਣ ਭਾਰੀ ਹੋਏਗਾ, ਸਤੋਗੁਣ 'ਚ ਜੀਏਗਾ। ਫਿਰ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਘਾਲ ਕਰੇਗਾ, ਮਿਹਨਤ ਕਰੇਗਾ, ਕੰਮਕਾਰ ਕਰੇਗਾ, ਦੁਕਾਨ ਵੀ ਕਰੇਗਾ, ਖੇਤੀ ਵੀ ਕਰੇਗਾ, ਨੌਕਰੀ ਵੀ ਕਰੇਗਾ, ਪਰ ਉਹ ਇਕੱਠਾ ਕਰਨ ਵਾਲੀ ਬਿਰਤੀ ਉਹ ਖਤਮ ਹੋ ਜਾਏਗੀ। ਫਿਰ ਸਤੋਗੁਣ ਤੋਂ ਅੱਗੇ ਫਿਰ ਗੁਰੂ ਇਹ ਤੇ ਕਿਰਪਾ ਕਰੇਗਾ, ਨਜ਼ਰ ਕਰੇਗਾ ਇਹਦੀ। ਸਤੋਗੁਣ ਤੋਂ ਅੱਗੇ ਫਿਰ ਚੌਥੇ ਚੌਥੇ ਪਦ ਵਿੱਚ ਇਹਦੀ ਛਾਲ ਵੱਜਦੀ ਹੈ। ਉਹ ਬੜੇ ਵੱਡੇ ਭਾਗਾਂ ਨਾਲ। ਉੱਥੇ ਲੋੜ ਹੈ ਗੁਰੂ ਦੀ, ਸੰਤ ਦੀ ਲੋੜ ਹੈ, ਬੜੇ ਪੂਰਨ ਮਹਾਂਪੁਰਸ਼ ਦੀ ਲੋੜ ਹੈ। ਉਹ ਮਰਵਾ ਦੇਵੇ, ਮਰਵਾ ਦੇਵੇ, ਨਹੀਂ ਇਹ ਨਹੀਂ ਮਾਰ ਸਕਦਾ, ਇਹ 'ਚ ਹਿੰਮਤ ਨਹੀਂ ਹੈ, ਇਹਦਾ ਕੀਤਾ ਕੁਝ ਹੁੰਦਾ ਨਹੀਂ ਹੈ। ਹਮਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਸੋ ਹੋਏ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨਾ ਹੋਵੈ, ਸੁਆਮੀ ਜਿਉ ਰਾਖੋ ਤਿਉ ਰਹੀਐ। ਇਹ ਮਨੁੱਖ ਤੋਂ ਕੁਝ ਨਹੀਂ ਹੋ ਸਕਦਾ, ਇਹ ਅਲਪੱਗ ਹੈ, ਇਹ ਅਸਮਰੱਥ ਹੈ। ਕੋਈ ਸੰਤ, ਗੁਰੂ, ਐਸੀ ਸ਼ਖਸੀਅਤ ਜਿਹੜਾ ਸਰੀਰ ਵਿੱਚ ਹੋਵੇ ਤੇ ਉਹਦੇ ਕੋਲ ਸਾਰੀ ਸ਼ਕਤੀ ਹੋਵੇ ਗੁਰਬਾਣੀ ਦੀ, ਰੂਹਾਨੀਅਤ ਦੀ, ਜੋ ਵੀ ਉਹਦੇ ਘਰ ਦੀਆਂ ਬਖਸ਼ਿਸ਼ਾਂ ਨੇ, ਉਹ ਕਿਰਪਾ ਕਰਕੇ ਇਹਦਾ ਮੋੜ ਦੇਵੇ, ਮਨ ਮੋੜ ਦੇਵੇ, ਨਹੀਂ ਤਾਂ ਪਿਆਰੋ ਬਹੁਤ ਔਖਾ ਹੈ। ਇਸ ਕਰਕੇ ਜਿਨ੍ਹਾਂ ਨੂੰ ਜਿਨ੍ਹਾਂ ਤੇ ਕਿਰਪਾ ਹੋਈ, ਜਿਨ੍ਹਾਂ ਦਾ ਮਨ ਅਮਨ ਹੋ ਗਿਆ, ਮਨ ਤੋਂ ਥੱਲੇ ਉਹ ਦੂਸਰੀ ਅਵਸਥਾ ਤੇ ਚਲਿਆ ਗਿਆ, ਉਹ ਫਿਰ ਉੱਥੇ ਉਹ ਕਹਿੰਦਾ ਮੈਂ ਨਾਹੀ ਪ੍ਰਭ ਸਭ ਕੁਛ ਤੇਰਾ। ਉਹ ਤਾਂ ਕਹਿੰਦਾ ਮੈਂ ਤਾਂ ਫਸ ਗਿਆ ਸੀ ਐਵੇਂ ਮੈਂ ਮੈਂ ਕਹਿ ਕੇ। ਉਹ ਫਿਰ ਮੈਂ ਮੈਂ ਛੱਡ ਦਿੰਦਾ। ਬਾਹਰੋਂ ਦੇਖਣ ਨੂੰ ਲੱਗਦਾ ਕਿ ਮੈਂ ਮੈਂ ਕਹਿੰਦਾ, ਮੈਂ ਆਹ ਕੀਤਾ, ਮੈਂ ਉੱਥੇ ਗਿਆ। ਉਹ ਤਾਂ ਕਹਿਣ ਨੂੰ ਅੱਖਰ ਹੁੰਦੇ ਨੇ ਕਿ ਉਹ ਅੱਖਰਾਂ ਬਿਨਾਂ ਸਰਦਾ ਨਹੀਂ ਹੈ, ਪਰ ਉਹਨੂੰ ਪਤਾ ਹੁੰਦਾ ਹੈ। ਉਹ ਉਹ ਇੱਕ ਉਸ ਤਲ ਤੇ ਰਹਿੰਦਾ ਹੈ ਜਿੱਥੇ ਇਹਦੀ ਅਸਲੀ ਮੈਂ ਹੈ, ਜਿਹੜੀ ਆਨੰਦਮਈ ਮੈਂ ਹੈ।
ਸੋ ਜਿਹੜੇ ਬੋਲਦੇ ਨੇ, ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹ ਬੋਲਦੇ ਰਹਿਣਗੇ। ਉਹਨੂੰ ਬੋਲਣਾ ਚਾਹੀਦਾ ਹੈ ਤਾਂ ਕਿ ਕਿਸੇ ਭਾਗਾਂ ਵਾਲੇ ਦਾ ਕਲਿਆਣ, ਭਾਗ ਜਾਗ ਪੈਣ, ਕਿਉਂਕਿ ਇਹ ਸੁਣਦਾ ਪਹਿਲਾਂ, ਸੁਣ ਕੇ ਹੀ ਇੱਥੇ ਕਿਰਪਾ ਹੁੰਦੀ। ਕੰਨ ਬਹੁਤ ਜ਼ਰੂਰੀ ਨੇ। ਛੋਟਾ ਬੱਚਾ ਪਹਿਲਾਂ ਸੁਣੇਗਾ, ਬਹੁਤ ਸੁਣੇਗਾ, ਪਹਿਲਾਂ ਤਾਂ ਜ਼ੁਬਾਨ ਚੱਲਦੀ ਨਹੀਂ ਹੈ, ਹੌਲੀ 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 ਉਹ ਸੁਣ ਸੁਣ ਕੇ ਫਿਰ ਉਹਨੂੰ ਬੋਲਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੁਣਦਾ ਪਾਣੀ, ਉਹ ਕਹਿੰਦਾ ਮਾਈ। ਅੱਖਰ ਨਹੀਂ ਉੱਤੋਂ ਬਣ ਰਹੇ ਅਜੇ, ਪਰ ਉਹਨੂੰ ਇੱਕ ਆਵਾਜ਼ ਦੀ ਪਹਿਚਾਣ ਆ ਰਹੀ ਹੈ ਕਿ ਪਾਣੀ ਪਾਣੀ ਕਹਿ ਰਹੇ ਨੇ, ਪਾਣੀ ਨੂੰ ਮਾਈ ਕਹਿੰਦਾ। ਫਿਰ ਰੋਟੀ ਸੁਣ, ਰੋਟੀ ਨੂੰ ਤੋਤੀ ਕਹਿੰਦਾ। ਅੱਖਰ ਉਹ ਬਣਾਉਣ ਦੀ ਕੋਸ਼ਿਸ਼ ਕਰਦਾ, ਧੁਨ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਇਹ ਗੱਲਾਂ ਕਰਦੇ ਨੇ ਜਿਹੜੇ ਬਾਹਰ ਸੁਣਦਾ ਉਹਨਾਂ ਨੂੰ। ਤੋ ਜਿਹੜੇ ਬੱਚੇ ਦੇ ਜੰਮਦੇ ਦੇ ਕੰਨ ਖਰਾਬ ਹੋਣ, ਉਹ ਕਦੇ ਬੋਲ ਨਹੀਂ ਸਕਦਾ। ਤੋ ਕੰਨ ਬਹੁਤ ਜ਼ਰੂਰੀ ਹੈ, ਸੁਣਨਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੇ ਸੁਣਿਆ ਹੈ ਉਹੀ ਅੱਗੇ ਬੋਲ ਸਕਦੇ ਨੇ। ਜਿਹੜੇ ਬਿਨਾਂ ਸੁਣੇ ਹੀ ਬੋਲਣ ਲੱਗ ਪੈਂਦੇ ਆ, ਪੜ੍ਹ ਕੇ ਹੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਰਿਟਾਇਰ ਹੋ ਗਿਆ, ਆਈ ਏ ਐਸ ਤੋਂ ਰਿਟਾਇਰ ਹੋ ਗਿਆ, ਹੋਰ ਮਹਿਕਮੇ ਤੋਂ ਰਿਟਾਇਰ ਹੋ ਗਿਆ, ਕੁਛ ਬੁੱਕਾਂ ਪੜ੍ਹ ਲਈਆਂ, ਕਿਤਾਬਾਂ ਪੜ੍ਹ ਲਈਆਂ, ਬੋਲਣਾ ਸ਼ੁਰੂ ਕਰ ਦਿੱਤਾ। ਕੋਈ ਹੋਰ ਮਕਸਦ ਹੈ, ਕਿਹਦਾ ਭਲਾ ਨਹੀਂ ਹੋਏਗਾ। ਸੋ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਆਪਣੀ ਹਰ ਹਫਤੇ ਦੀ ਥੋੜ੍ਹੀ ਵਿਚਾਰ ਹੁੰਦੀ ਹੈ ਕਿ ਸਾਨੂੰ ਭੁੱਖ ਲੱਗ ਜਾਵੇ, ਅਸੀਂ ਉਹ ਭੋਜਨ ਖਾ ਸਕੀਏ। ਸੱਚਾ ਅੰਮ੍ਰਿਤ ਨਾਮ ਭੋਜਨ ਆਇਆ, ਜਿਨੀ ਖਾਧਾ ਰੱਜ ਤਿਨ ਸੁਖ ਪਾਇਆ। ਉਸ ਨਾਮ ਦੇ ਭੋਜਨ ਨੂੰ ਅਸੀਂ ਛਕ ਸਕੀਏ। ਸੰਤਾਂ ਦੇ ਵਚਨ, ਗੁਰਬਾਣੀ, ਗੁਰਸ਼ਬਦ, ਗੁਰਮੰਤਰ, ਮੂਲ ਮੰਤਰ ਦਾ ਅਭਿਆਸ ਕਰਦੇ ਰਹੀਏ। ਇੱਕ ਦਿਨ ਮਨ ਮੁੜੇ ਮੁੜੇਗਾ ਅੰਦਰ ਨੂੰ, ਫੇਰ ਆਨੰਦ ਬਣ ਜਾਏਗਾ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।